ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਕੈਬਨਿਟ ਮੰਤਰੀ ਚੇਤਨ ਸਿੰਘ ਜੌੜਾ ਮਾਜਰਾ ਵੱਲੋਂ ਸੁਖਮਣੀ ਸਾਹਿਬ ਦੇ ਪਾਠਾਂ ਦੇ ਭੋਗ ਪਾ ਕੇ ਆਪਣੇ ਦਫ਼ਤਰ ਦਾ ਕੀਤਾ ਉਦਘਾਟਨ। ਅੱਜ ਸਮਾਣਾ ਦੇ ਪੁਰਾਣਾ ਡੀਐਸਪੀ ਰੈਜ਼ੀਡੈਂਸ ਰੈਜ਼ੀਡੈਂਸ ਵਿੱਚ ਬਣਾਏ ਗਏ ਦਫ਼ਤਰ ਵਿੱਚ ਸੁਖਮਣੀ ਸਾਹਿਬ ਦੇ ਪਾਠਾਂ ਦਾ ਭੋਗ ਪਾ ਕੇ ਉਦਘਾਟਨ ਕੀਤਾ ਗਿਆ। ਅੱਜ ਤੋਂ ਇਸ ਦਫ਼ਤਰ ਵਿੱਚ ਹੀ ਸਾਰੇ ਲੋਕਾਂ ਨਾਲ ਮੁਲਾਕਾਤ ਕਰਨਗੇ। ਸਾਰੇ ਹੀ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਅਤੇ ਆਮ ਜਨਤਾ ਇਸ ਦਫ਼ਤਰ ਵਿੱਚ ਆ ਕੇ ਮੰਤਰੀ ਅਤੇ ਉਹਨਾਂ ਦੇ ਪੀਏ ਨੂੰ ਮਿਲ ਸਕਦੇ ਹਨ। ਕੈਬਨਿਟ ਮੰਤਰੀ ਨੇ ਸੰਬੋਧਿਤ ਕਰਦੇ ਕਿਹਾ ਕਿ ਨਵੇਂ ਸਾਲ ਅਤੇ ਲੋਹੜੀ ਦੇ ਮੌਕੇ ਸਾਰੇ ਲੋਕਾਂ ਤੋਂ ਵਧਾਈ ਦੇ ਰਿਹਾ ਦਿੰਦਾ ਹਾਂ ਅਤੇ ਮੇਰੇ ਤੋਂ ਕਿਸੇ ਤਰ੍ਹਾਂ ਦੀ ਗਲਤੀ ਹੋ ਗਈ ਤਾਂ ਮੈਂ ਮਾਫੀ ਮੰਗਦਾ ਹਾਂ। ਕਈ ਮਹਿਕਮੇ ਮੇਰੇ ਕੋਲ ਹੋਣ ਹੋਣ ਨਾਲ ਕਿਸੇ ਦਾ ਫੋਨ ਨਹੀਂ ਸੁਣ ਸਕਦਾ ਤਾਂ ਉਸ ਤੋਂ ਵੀ ਮਾਫੀ ਮੰਗਦਾ ਹਾਂ। ਪਾਠ ਤੇ ਭੋਗਾਂ ਤੋਂ ਬਾਅਦ ਅਰਦਾਸ ਕੀਤੀ ਗਈ ਅਤੇ ਸੰਗਤਾਂ ਨੂੰ ਲੰਗਰ ਵਰਤਾਏ ਗਏ। ਇਸ ਮੌਕੇ ਬਲਕਾਰ ਸਿੰਘ, ਮਦਨ ਮਿੱਤਲ, ਪਾਰਸ ਸ਼ਰਮਾ, ਸੰਦੀਪ ਸ਼ਰਮਾ, ਬਾਲਕ੍ਰਿਸ਼ਨ ਮੀਨਾ, ਹੈਪੀ ਢਿੰਗਰਾ ਅਤੇ ਭਾਰੀ ਸੰਖਿਆ ਵਿੱਚ ਲੋਕ ਹਾਜ਼ਰ ਸਨ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਕੀ ਰਿਪੋਰਟ।
ਨੇ ਦਾਤਾਰ ਪਾਤਸ਼ਾਹ ਜੀ, ਹਰ ਮੈਦਾਨ ਫਤਿਹ ਬਖਸ਼ਿਸ਼ ਕਰਨੀ, ਆਪਸੀ ਪ੍ਰੇਮ ਪਿਆਰ ਬਖਸ਼ਿਸ਼ ਕਰਿਓ, ਤਰੱਕੀਆਂ ਬਖਸ਼ਿਸ਼ ਕਰਨੀਆਂ ਮਹਾਰਾਜ, ਮਿਹਰਾਂ ਵਰਤਾਉਣੀਆਂ ਸੱਚੇ ਪਾਤਸ਼ਾਹ ਜੀ, ਕਾਰਜ ਸੰਪੂਰਨ ਕਰਨੇ। ਸਤਿਗੁਰੂ ਆਪ ਜੀ ਦੇ ਚਰਨਾਂ ਦਾ ਓਟ ਆਸਰਾ ਲਿਆ, ਭਾਵਨਾਵਾਂ, ਮਨੋਕਾਮਨਾਵਾਂ, ਅਰਦਾਸਾਂ, ਬੇਨਤੀਆਂ ਦਰ ਪ੍ਰਵਾਨ ਕਰਨੀਆਂ ਸੱਚੇ ਪਾਤਸ਼ਾਹ ਜੀ। ਰਹਿ ਗਿਆ ਬਖਸ਼ਿਸ਼ ਕਰੋ ਸਾਹਿਬ ਕਿਰਪਾਲੂ ਦਿਆਲੂ ਦਾਤਾ ਮਹਾਰਾਜ। ਧੰਨ ਧੰਨ।
ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸ਼੍ਰੀ ਵਾਹਿਗੁਰੂ ਸਾਹਿਬ ਜੀਓ।
ਦੇ ਵਿੱਚ ਮਨਾਇਆ ਜਾਂਦਾ। ਉਹਦੇ ਤਹਿਤ ਸਾਡੀ ਵੀ ਕੋਸ਼ਿਸ਼ ਸੀ, ਨਾਲੇ ਇੱਕ ਤਾਂ ਬਹਾਨੇ ਸਿਰ ਇਕੱਠੇ ਹੋ ਜਾਂਗੇ ਔਰ ਨਾਲ ਹੀ ਗੁਰੂ ਸਾਹਿਬ ਦਾ ਓਟ ਆਸਰਾ ਜਿਹੜਾ ਲਿਆ ਜਾਊਗਾ। ਸੋ ਅੱਜ ਉਰੇ ਜਿਹੜਾ ਅੱਗੇ ਪਹਿਲਾਂ ਅੰਦਰ ਦਫ਼ਤਰ ਹੁੰਦਾ ਸੀ, ਅੰਦਰ ਜਾਣ ਦੀ ਬਹੁਤ ਪਰੇਸ਼ਾਨੀ ਆਉਂਦੀ ਸੀ। ਸੋ ਸਾਡੀ ਕੋਸ਼ਿਸ਼ ਹੈ ਕਿ ਇੱਥੇ ਅਹ, ਜਿਹੜਾ ਪ੍ਰੋਪਰ ਉਹੀ ਟੀਮ ਹੈ ਜਿਹੜੀ ਉਰੇ ਬੈਠੂਗੀ, ਤਾਂ ਕਿ ਜਿਹੜੇ ਵੀ ਕੋਈ ਕੰਮ ਕਾਰ ਨੇ ਇੱਥੇ ਹੋ ਸਕ ਹੋ ਸਕਦੇ ਨੇ, ਕਿ ਉਹਨੂੰ ਫੋਨ ਕਰਨਾ ਹੋ, ਜੋ ਵੀ ਗੱਲਬਾਤ ਹੈ। ਔਰ ਪਿਛਲਾ ਸਮਾਂ ਜਿਹੜਾ ਲੰਘਿਆ, ਉਹਦੇ ਵਾਸਤੇ ਚੰਗਾ ਲੱਗਿਆ, ਮਾੜਾ ਲੰਘਿਆ, ਮੈਂ ਆਪਣੇ ਵੱਲੋਂ ਕਿਸੇ ਨੂੰ ਕੋਈ ਸ਼ਬਦ ਵੱਧ ਘੱਟ ਕਿਹਾ ਗਿਆ ਹੋਵੇ ਤਾਂ ਉਹਦੇ ਵਾਸਤੇ ਸਾਰਿਆਂ ਤੋਂ ਹੱਥ ਜੋੜ ਕੇ ਮਾਫੀ ਵੀ ਮੰਗਦੇ ਹਾਂ ਔਰ ਉਮੀਦ ਵੀ ਕਰਦਾ ਕਿ ਆਉਣ ਵਾਲੇ ਸਮੇਂ 'ਚ ਜੇ ਪਿੱਛੇ ਕੋਈ ਸਾਤੋਂ ਕਮੀਆਂ ਪੇਸ਼ੀਆਂ ਰਹੀਆਂ ਨੇ, ਉਹਨਾਂ ਨੂੰ ਵੀ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਔਰ ਹਮੇਸ਼ਾ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਅਸੀਂ ਚੰਗਾ ਕਰੀਏ, ਜਿੰਨਾ ਹੋ ਸਕਦਾ ਹੋਵੇ ਉਨਾ ਵਧੀਆ ਕਰੀਏ। ਹੁਣ ਤੱਕ ਜਿੰਨਾ ਵੀ ਕੋਈ, ਕਿਉਂਕਿ ਹਜੇ ਕੋਈ ਆਪਣਾ ਕੋਈ ਸਰਪੰਚ ਪੰਚ ਕੋਈ ਤਾਂ ਹੈ ਨਹੀਂ ਕਿ ਇੱਕ ਪਾਰਟੀ ਦੇ ਨੇ, ਉਹ ਜਿਹੜੇ ਵੀ ਹੈਗੇ ਨੇ, ਅਸੀਂ ਉਹਨਾਂ 'ਚ ਵੀ ਕੋਈ ਵਿਤਕਰਾ ਨਹੀਂ ਕਰਿਆ। ਹਮੇਸ਼ਾ ਇਹੀ ਕੋਸ਼ਿਸ਼ ਰਹਿੰਦੀ ਹੈ ਜਿਹੜਾ ਸਾਡੇ ਲਵੇ ਆ ਗਿਆ ਵੀ ਉਹਨਾਂ ਨੂੰ ਅਸੀਂ ਜੋ ਹੋ ਸਕਦਾ ਉਹ ਕਰਕੇ ਦਈਏ, ਔਰ ਆਪ ਬੁਲਾ ਕੇ ਜੋ ਵੀ ਗ੍ਰਾਂਟਾਂ ਨੇ ਜਾਂ ਹੋਰ ਹੈ। ਔਰ ਜਦੋਂ ਕੋਈ ਪਿੰਡ ਦਾ ਆਗੂ ਆਪ ਪਹਿਲ ਕਦਮੀ ਕਰਦਾ ਤਾਂ ਮੈਨੂੰ ਲੱਗਦਾ ਪੈਸੇ ਦੀ ਕੋਈ ਕਮੀ ਨਹੀਂ ਰਹਿੰਦੀ। ਬਹੁਤ ਸਾਰੇ ਇਹੋ ਜਿਹੇ ਹੈੱਡ ਨੇ ਜਿੱਥੋਂ ਪੈਸਾ ਲਿਆ ਲਿਆ ਕੇ ਪਿੰਡ ਦਾ ਜਿਹੜਾ ਹੈਗਾ, ਪਿੰਡਾਂ ਦਾ ਵਿਕਾਸ ਹੈ ਜਾਂ ਸ਼ਹਿਰ ਦਾ ਵਿਕਾਸ ਹੈ ਜਿਹੜਾ ਕੀਤਾ ਜਾ ਸਕਦਾ। ਸਾਡੀ ਹਮੇਸ਼ਾ ਕੋਸ਼ਿਸ਼ ਇਹੀ ਹੈ ਕਿ ਕਿਸੇ ਵੀ ਪਿੰਡ ਨਾਲ ਵਿਤਕਰਾ ਨਾ ਕੀਤਾ ਜਾਵੇ। ਸੋ ਹਰ ਇੱਕ ਪਿੰਡ ਦਾ ਜਿੰਨਾ ਸਾਡੀ ਕੋਸ਼ਿਸ਼ ਹੁੰਦੀ ਹੈ ਹਰ ਇੱਕ ਦਾ ਸੁਧਾਰ ਕਰਦੇ ਹਾਂ, ਪਰ ਜਦੋਂ ਕੋਈ ਮੂਹਰੇ ਆਗੂ ਹੁੰਦਾ ਉਹ ਭੱਜ ਨੱਠ ਕਰਕੇ ਹੋਰ ਵੀ ਜਿਹੜੀ ਹੈਗਾ ਫੰਡ ਲੈ ਕੇ ਆ ਸਕਦਾ। ਸੋ ਅੱਜ ਦੇ ਇਸ ਲੋਹੜੀ ਦੇ ਪਵਿੱਤਰ ਤਿਉਹਾਰ ਤੇ ਮੈਂ ਆਪ ਸਭ ਨੂੰ ਮੁਬਾਰਕਬਾਦ ਵੀ ਦਿੰਦਾ ਔਰ ਨਵੇਂ ਸਾਲ ਦੀ ਵੀ ਮੁਬਾਰਕਬਾਦ ਦਿੰਦਾ ਕਿ ਸੱਚੇ ਪਾਤਸ਼ਾਹ ਅੱਜ ਜਿਹੜਾ ਸਾਲ ਚੱਲ ਰਿਹਾ ਇਹ ਸਾਡੇ ਸਾਰਿਆਂ ਵਾਸਤੇ ਖੁਸ਼ੀਆਂ ਜਿਹੜੀ ਲੈ ਕੇ ਆਵੇ, ਹਮੇਸ਼ਾ ਚੜ੍ਹਦੀ ਕਲਾ 'ਚ ਰਹੀਏ ਔਰ ਜੋ ਵੀ ਕਸ਼ਟ ਨੇ ਉਹਨਾਂ ਸਾਰਿਆਂ ਤੋਂ ਨਿਜਾਤ ਮਿਲੇ ਔਰ ਅਸੀਂ ਸਾਰੇ ਰਲ ਮਿਲ ਕੇ ਹਮੇਸ਼ਾ ਪੰਜਾਬ ਦੀ ਭਲਾਈ ਵਾਸਤੇ ਕੰਮ ਕਰੀਏ। ਔਰ ਜਿੰਨੇ ਵੀ ਤੁਸੀਂ ਦੂਰੋਂ ਨੇੜਿਓਂ ਇਸ ਠੰਡ ਦੇ ਮੌਸਮ ਵਿੱਚ ਆਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਬੇਨਤੀ ਹੈ, ਦੇਗ ਲੈਣ ਤੋਂ ਬਾਅਦ ਜਾਣਾ ਨਹੀਂ ਹੈ, ਲੰਗਰ ਛਕ ਕੇ ਜਾਣਾ ਸਭ ਨੇ, ਕੋਈ ਕਾਹਲੀ ਨਹੀਂ। ਅੱਜ ਮੈਂ ਹੋਰ ਹਜੇ ਫਿਲਹਾਲ ਕੋਈ ਪ੍ਰੋਗਰਾਮ ਨਹੀਂ ਰੱਖਿਆ। ਮੇਰੀ ਕੋਸ਼ਿਸ਼ ਹੈ ਕਿ ਦੋ ਘੰਟੇ ਮੈਂ ਤੁਹਾਡੇ ਇੱਥੇ ਰਹਿ ਕੇ ਜੇ ਕਿਸੇ ਨੇ ਮਿਲਣਾ ਗਿਲਣਾ, ਕਿਉਂਕਿ ਮਹਿਕਮੇ ਕਈ ਹੋਣ ਕਰਕੇ ਭੱਜ ਨੱਠ ਜ਼ਿਆਦਾ ਰਹਿੰਦੀ ਹੈ। ਕਈ ਵਾਰੀ ਹੋ ਜਾਂਦਾ ਕਿ ਸਾਨੂੰ ਮਿਲ ਕੇ ਨਹੀਂ ਜਾਂਦਾ, ਸਾਨੂੰ ਫੋਨ ਨਹੀਂ ਕਰਿਆ, ਹੁਣ ਤਾਂ ਫੋਨ ਚੱਕ ਲਈਏ ਉਹੀ ਵੱਡੀ ਗੱਲ ਹੋ ਜਾਂਦੀ ਹੈ। ਸੋ ਇਸ ਕਰਕੇ ਕਿਸੇ ਦਾ ਫੋਨ ਜਾਣੇ ਅਣਜਾਣੇ ਨਾ ਚੱਕਿਆ ਗਿਆ ਹੋਵੇ ਤਾਂ ਉਹਦੇ ਵਾਸਤੇ ਵੀ ਮਾਫੀ ਚਾਹੁੰਦੇ ਹਾਂ। ਮੇਰੀ ਤਾਂ ਇੰਨੀ ਹੈ ਕਿ ਮੈਂ ਹਰ ਇੱਕ ਚੀਜ਼ ਦੀ ਤੁਹਾਡੇ ਪੈਰਾਂ ਨੂੰ ਹੱਥ ਲਾ ਕੇ ਮਾਫੀ ਮੰਗਦਾ ਜੇ ਕੋਈ ਗਲਤੀ ਹੁਣ ਤੱਕ ਹੋਈ ਆ। ਆਉਣ ਵਾਲੇ ਸਮੇਂ 'ਚ ਜੇ ਕੋਈ ਗਲਤੀ ਹੋਵੇ ਤਾਂ ਜ਼ਰੂਰ ਕੰਨ ਤੋਂ ਫੜ ਕੇ ਸਾਨੂੰ ਦੱਸ ਸਕਦੇ ਹੋ ਕਿ ਆਹ ਤੁਸੀਂ ਗਲਤੀ ਕਰ ਰਹੇ ਹੋ। ਸੋ ਇਸ ਕਰਕੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੋਸ਼ਿਸ਼ ਕਰੀਏ ਕਿ ਜੋ ਵੀ ਕੰਮ ਸਾਡੇ ਰੁਕੇ ਪਏ ਨੇ ਉਹ ਸਾਰੇ ਅਸੀਂ ਪਹਿਲ ਦੇ ਆਧਾਰ ਤੇ ਕਰਾਈਏ। ਔਰ ਜਲਦੀ ਹੈ ਜਿਹੜਾ ਪੰਚਾਇਤਾਂ ਦੀਆਂ ਚੋਣਾਂ, ਬਲਾਕ ਸੰਮਤੀ ਦੀਆਂ ਚੋਣਾਂ ਆਉਣਗੀਆਂ, ਉਹਦੇ 'ਚ ਫਿਰ ਸਾਰਿਆਂ ਨੇ ਆਪਾਂ ਰਲ ਕੇ ਫੇਰ ਐਮਪੀ ਦੀ ਇਲੈਕਸ਼ਨ ਹੋਣੀਆਂ, ਸਾਰਿਆਂ ਰਲ ਕੇ ਫੇਰ ਲੜਨੀਆਂ ਦੁਬਾਰਾ ਫੇਰ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਸਭ ਤੋਂ ਜ਼ਿਆਦਾ ਧੰਨਵਾਦ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਨੇ ਚਰਨ ਆਪਣੇ ਇੱਥੇ ਪਾਏ ਔਰ ਸਾਡੀ ਇਸ ਜਗ੍ਹਾ ਨੂੰ ਪਵਿੱਤਰ ਕੀਤਾ ਔਰ ਅਸੀਂ ਸਾਰੇ ਰਲ ਮਿਲ ਕੇ ਆ ਜਿਹੜਾ ਸਮਾਜ ਪ੍ਰਤੀ ਆਪਦਾ ਬਣਦਾ ਯੋਗਦਾਨ ਪਾਈਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੁਬਾਰਾ ਫੇਰ ਪ੍ਰਸ਼ਾਦਾ, ਚਾਹ ਪਾਣੀ ਸਭ।